ਚੌਲਾਂ ਤੇ ਬਾਸਮਤੀ ਦੇ ਐਕਸਪੋਰਟ ਤੋਂ ਇਸ ਸਾਲ ਸਰਕਾਰ ਨੂੰ ਮੋਟੀ ਕਮਾਈ ਹੋਈ ਹੈ। ਸਰਕਾਰ ਨੂੰ ਇਸ ਸਾਲ ਬਾਰਾਂ ਦਸ਼ਮਲਵ ਸੰਤਾਲੀ ਬਿਲੀਅਨ ਡਾਲਰ ਦੀ ਕਮਾਈ ਹੋਈ ਹੈ, ਜੋ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ, ਤੇ ਇਸ ਦੇ ਵਿੱਚ ਵੱਡਾ ਯੋਗਦਾਨ ਪੰਜਾਬ ਦੇ ਕਿਸਾਨਾਂ ਦਾ ਵੀ ਹੈ। ਬਾਸਮਤੀ ਦੀ ਗੱਲ ਕਰੀਏ ਤਾਂ ਇਸ ਸਾਲ ਪੰਜਾਬ ਦੇ ਕਿਸਾਨਾਂ ਨੇ ਸਾਢੇ ਚਾਰ ਲੱਖ ਹੈਕਟੇਅਰ ਦੇ ਵਿੱਚ ਬਾਸਮਤੀ ਬੀਜੀ ਸੀ, ਜਿਸ ਤੋਂ ਅਠੱਤੀ ਲੱਖ ਟਨ ਇਸ ਸਾਲ ਕੱਲੇ ਪੰਜਾਬ ਤੋਂ ਨਿਰਯਾਤ ਹੋਇਆ। ਸੋ ਪੰਜਾਬ ਦੇ ਕਿਸਾਨਾਂ ਦਾ ਇਸ ਦੇ ਵਿੱਚ ਵੱਡਾ ਰੋਲ ਹੈ, ਪਰ ਕਿਤੇ ਨਾ ਕਿਤੇ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਹੈ। ਕਦੇ ਕੁਦਰਤ ਦੀ ਮਾਰ ਪੈ ਜਾਂਦੀ ਹੈ ਤੇ ਕਦੇ ਬਿਮਾਰੀਆਂ ਦੀ ਮਾਰ ਪੈ ਜਾਂਦੀ ਹੈ। ਚੌਲਾਂ ਤੇ ਬਾਸਮਤੀ ਦੇ ਐਕਸਪੋਰਟ ਤੋਂ ਇਸ ਸਾਲ ਸਰਕਾਰ ਨੂੰ ਮੋਟੀ ਕਮਾਈ ਹੋਈ ਹੈ। ਸਰਕਾਰ ਨੂੰ ਇਸ ਸਾਲ ਬਾਰਾਂ ਦਸ਼ਮਲਵ ਸੰਤਾਲੀ ਬਿਲੀਅਨ ਡਾਲਰ ਦੀ ਕਮਾਈ ਹੋਈ ਹੈ, ਜੋ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ, ਤੇ ਇਸ ਦੇ ਵਿੱਚ ਵੱਡਾ ਯੋਗਦਾਨ ਪੰਜਾਬ ਦੇ ਕਿਸਾਨਾਂ ਦਾ ਵੀ ਹੈ। ਬਾਸਮਤੀ ਦੀ ਗੱਲ ਕਰੀਏ ਤਾਂ ਇਸ ਸਾਲ ਪੰਜਾਬ ਦੇ ਕਿਸਾਨਾਂ ਨੇ ਸਾਢੇ ਚਾਰ ਲੱਖ ਹੈਕਟੇਅਰ ਦੇ ਵਿੱਚ ਬਾਸਮਤੀ ਬੀਜੀ ਸੀ, ਜਿਸ ਤੋਂ ਅਠੱਤੀ ਲੱਖ ਟਨ ਇਸ ਸਾਲ ਕੱਲੇ ਪੰਜਾਬ ਤੋਂ ਨਿਰਯਾਤ ਹੋਇਆ। ਸੋ ਪੰਜਾਬ ਦੇ ਕਿਸਾਨਾਂ ਦਾ ਇਸ ਦੇ ਵਿੱਚ ਵੱਡਾ ਰੋਲ ਹੈ, ਪਰ ਕਿਤੇ ਨਾ ਕਿਤੇ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਹੈ। ਕਦੇ ਕੁਦਰਤ ਦੀ ਮਾਰ ਪੈ ਜਾਂਦੀ ਹੈ ਤੇ ਕਦੇ ਬਿਮਾਰੀਆਂ ਦੀ ਮਾਰ ਪੈ ਜਾਂਦੀ ਹੈ।